ਫਿਰੋਜ਼ਪੁਰ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ ਅਤੇ ਚੋਰ ਬੇਖੌਫ ਹੋ ਕੇ ਦੁਕਾਨਾਂ ਅੱਗੋਂ ਮੋਟਰਸਾਈਕਲ ਚੋਰੀ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਫਿਰੋਜ਼ਪੁਰ ਦੇ ਆਰੀਆ ਸਮਾਜ ਚੌਂਕ ਵਿੱਚ ਇੱਕ ਚੋਰ ਵੱਲੋਂ ਸ਼ਰੇਆਮ ਮੋਟਰਸਾਈਕਲ ਚੋਰੀ ਕੀਤਾ ਜਾ ਰਿਹਾ ਹੈ। ਨਸ਼ੇ ਵਿੱਚ ਧੁੱਤ ਚੋਰ ਮੋਟਰਸਾਈਕਲ ਨੂੰ ਚੋਰੀ ਕਰਦਾ ਦੁਕਾਨਦਾਰ ਵੱਲੋਂ ਫੜਿਆ ਗਿਆ ਹੈ। ਉਲਟਾ ਚੋਰ ਦੁਕਾਨਦਾਰ ਨੂੰ ਹੀ ਧਮਕਾਉਂਦਾ ਰਿਹਾ, ਉਸ ਕੋਲੋਂ ਮੋਟਰਸਾਈਕਲ ਦੀ ਚਾਬੀ ਮੰਗਦਾ ਰਿਹਾ। ਉਸ ਨੂੰ ਮੋਟਰਸਾਈਕਲ ਦਵੇ, ਨਹੀਂ ਤਾਂ ਉਹ ਚੁੱਕ ਕੇ ਲੈ ਜਾਵੇਗਾ। ਇਸੇ ਦੌਰਾਨ ਬਾਜ਼ਾਰ ਵਾਲੇ ਇਕੱਠੇ ਹੋ ਗਏ ਤੇ ਚੋਰ ਦੀ ਜੰਮ ਕੇ ਸੇਵਾ ਕੀਤੀ ਤੇ ਉਸ ਦਾ ਮੂੰਹ ਕਾਲਾ ਕਰਕੇ ਉਸ ਨੂੰ ਬਾਜ਼ਾਰ ਵਿੱਚ ਘੁਮਾਇਆ ਗਿਆ ਤੇ ਖੰਭੇ ਨਾਲ ਬੰਨ੍ਹ ਕੇ ਉਸ ਦੀ ਖੂਬ ਛਿੱਤਰ ਪਰੇਡ ਕੀਤੀ ਗਈ।
ਪਰਸੋਂ ਚੌਥ ਵੀ ਇੱਕ ਚੋਰ ਫੜਿਆ ਸੀ, ਉਹ ਫੜਾਤਾ ਸੀ ਜੀ, ਤੇ ਅੱਜ ਫੇਰ ਇੱਥੋਂ ਸ਼ਿੰਗਾਰ ਸੈਂਟਰ ਵਾਲਿਆਂ ਦਾ ਮੋਟਰਸਾਈਕਲ ਚੋਰੀ ਕਰਦੇ ਬੰਦਾ ਫੜਿਆ ਜੀ। ਬਾਕੀ ਇਹ ਜੀ ਜਿਹੜੀ ਗੱਲ ਸੱਚ ਹੈ ਵੀ ਕੁਝ ਦਿਨ ਤੋਂ ਜਿਹੜੇ ਹੁਣ ਨਵੇਂ ਸਾਡੇ ਐਸਐਚਓ ਸਾਹਿਬ ਆਏ ਨੇ, ਉਹ ਬਹੁਤ ਵਧੀਆ ਕਾਰਾ ਕਰ ਰਹੇ ਨੇ, ਬਟ ਇਹਨਾਂ ਦੀ ਤਾਦਾਦ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਨਾ ਕਿ ਉਹਦੇ ਤੇ ਕਾਬੂ ਪਾਉਣਾ ਬਹੁਤ ਔਖਾ। ਉਹਨਾਂ ਨੇ ਪੰਦਰਾਂ ਵੀਹ ਚੋਰ ਫੜੇ ਨੇ। ਹੁਣ ਆਪਾਂ ਸਾਰਿਆਂ ਨੂੰ ਮੈਂ ਤਾਂ ਇਹ ਸੁਨੇਹਾ ਦੇਣਾ ਵੀ ਪਬਲਿਕ ਵੀ ਕਰੇ ਕੁਛ, ਪਬਲਿਕ ਚੋਰ ਫੜੇ, ਉਹਨੂੰ ਫੜਾ ਕੇ ਆਏ, ਉਹਨੂੰ ਅੰਦਰ ਦੇ ਕੇ ਆਏ, ਸਾਰਾ ਕੁਝ ਕਰੇ। ਆਪਾਂ ਫੜ ਕੇ ਉਹਨੂੰ ਛੱਡ ਦਿੰਨੇ ਆ, ਬਾਅਦ ਚੋਂ ਫਿਰ ਚੋਰੀਆਂ ਕਰਦਾ ਜੀ। ਦੇਖੋ ਇਹ ਲੁੱਟਾਂ ਖੋਆ ਤਾਂ ਬਹੁਤ ਜ਼ਿਆਦਾ ਜੀ। ਐਕਚੁਅਲੀ ਇਹਦੇ ਤੇ ਬੰਨ ਪਾਏ ਨਹੀਂ ਕਿਸੇ ਪਿਛਲੇ ਕਈ ਸਾਲਾਂ ਤੋਂ, ਦੋ ਸਾਲ ਤੋਂ ਜ਼ਰੂਰਤ ਤੋਂ ਜ਼ਿਆਦਾ ਹੋ ਗਿਆ ਜੀ। ਬਟ ਮੈਂ ਇੱਕ ਹੀ ਚੀਜ਼ ਕਹਾਂਗਾ ਵੀ ਪਿਛਲੇ ਇੱਕ ਡੇਢ ਮਹੀਨੇ ਤੋਂ ਅਸੀਂ ਕੋਈ ਦਸ ਵੀਹ ਪੈਸੇ ਦਾ ਸੁਧਾਰ ਵੇਖ ਲਿਆ, ਬਟ ਇਹਨਾਂ ਦੀ ਤਾਦਾਦ ਇੰਨਾ ਹੀ ਜ਼ਿਆਦਾ ਨਾ ਜੀ। ਸਭ ਤੋਂ ਵੱਡੀ ਗੱਲ ਇਹ ਵੀ ਨਸ਼ਾ ਰੋਕਣਾ ਚਾਹੀਦਾ ਜੀ, ਜਿਹੜੀ ਸਭ ਤੋਂ ਵੱਡੀ। ਇਹਨੂੰ ਜੀ ਅਸੀਂ ਹੋ ਸਕਦਾ ਥਾਣੇ ਦੇ ਕੇ ਆਵਾਂਗੇ, ਥਾਣੇ ਦੇ ਕੇ ਸਾਹਿਬ ਨਾਲ ਗੱਲ ਹੋ ਗਈ ਹੈ ਜੀ, ਉਹ ਕਹਿੰਦੇ ਅਸੀਂ ਇਹਨੂੰ ਆਪਣੇ ਆਪ ਇਹਦੇ ਤੇ ਕਾਰਵਾਈ ਪਾ ਦਿਆਂਗੇ ਜੀ। ਨਾਲੇ ਮੋਟਰਸਾਈਕਲ ਕੱਲ ਵੀ ਸਾਡੇ ਚੋਰੀ ਹੋਇਆ, ਇਹ ਪਤਾ ਕਰਕੇ ਦੱਸੇਗਾ ਵੀ ਕੌਣ ਹੈ। ਹਾਂਜੀ, ਲਗਾਤਾਰ ਸਾਡੇ ਏਰੀਆ 'ਚ ਲਗਾਤਾਰ ਚੋਰੀ।
ਅਸ਼ਵਨੀ ਕੁਮਾਰ ਸਚਦੇਵਾ ਜੀ, ਬਿੱਲਾ ਹਲਵਾਈ ਚੌਂਕ 'ਚ ਮੇਰੀ ਦੁਕਾਨ ਹੈ, ਫੁੱਲਾਂ ਦਾ ਕੰਮ ਕਰਦਾ ਮੈਂ।
ਸਰ ਸਤਿ ਸ਼੍ਰੀ ਅਕਾਲ ਜੀ।
ਗੱਲਬਾਤ ਇਹ ਹੋਈ ਭਾਈ ਸਾਹਿਬ, ਇਹ ਬਾਹਰੋਂ ਆਇਆ, ਬਾਹਰ ਮੋਟਰਸਾਈਕਲ ਖੜੀ ਸੀ ਤੀਹ ਤਰਤਾਲੀ ਨੰਬਰ।
ਸਰ ਇੱਕ Delhi 'ਚ ਮੋਟਰਸਾਈਕਲ ਚੋਰੀ ਵਾਲਾ ਫੜ ਲਿਆ ਜੀ।
ਇਹ ਆਇਆ, ਇਹਨੇ ਚਾਬੀ ਲਾਈ ਪਹਿਲੇ, ਕਹਿੰਦਾ ਨਹੀਂ ਖੁੱਲਾ। ਮੈਂ ਆ ਗਿਆ ਬਾਹਰ, ਨੌਕਰ ਖੜਾ ਸੀਗਾ, ਨੌਕਰ ਖੜਾ ਸੀਗਾ, ਨੌਕਰ ਕਹਿੰਦਾ ਚਾਬੀ ਦੇ ਮੈਨੂੰ ਮੋਟਰਸਾਈਕਲ ਦੀ, ਮੈਂ ਲੈ ਕੇ ਜਾਣੀ ਹੈ।
ਅੱਛਾ ਜੀ, ਨਹੀਂ ਤੇ ਸਰ ਇਹਨੇ ਨਾ ਇਹ ਗਰੋਹ ਗਰੂ ਹੈਗਾ ਜੀ, ਕੱਲ ਵੀ ਮੋਟਰਸਾਈਕਲ ਆਪਣੇ ਬਾਜ਼ਾਰ 'ਚ ਚੋਰੀ ਹੋਇਆ ਜੀ ਇੱਕ।
ਤੇ ਮੈਂ ਮੋ- ਨੌਕਰ ਨੂੰ ਆ ਕੇ ਪੁੱਛਿਆ, ਮੈਂ ਕਾਹਦੀ ਚਾਬੀ ਮੰਗਦਾ? ਕਹਿੰਦਾ ਬੋਈ ਮੋਟਰਸਾਈਕਲ ਦੀ ਚਾਬੀ ਮੰਗਦਾ ਹੈ।
ਅੱਛਾ, ਇੰਜ ਹੀ ਹੋਣਾ।
ਤੇ ਨਹੀਂ ਜੀ, ਦੁਕਾਨ ਦੇ ਬਾਹਰ ਹੀ ਖੜਾ ਸੀਗਾ ਜੀ। ਹਾਂਜੀ, ਮੈਂ ਵੀ ਬਾਹਰ ਆ ਗਿਆ ਤੇ ਮੈਂ ਕਿਹਾ ਜੀ ਚਾਬੀ ਕਾਹਦੀ ਲੈਣੀ? ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਜਾਣੀ ਹੈ ਬੋਰੀ, ਚਾਬੀ ਦੇ ਦਿਓ, ਨਹੀਂ ਤੇ ਮੈਂ ਵੈਸੇ ਹੀ ਲੈ ਜਾਵਾਂਗਾ।
ਹਾਂ, ਉਹ ਇਹਨੇ ਮੋਟਰਸਾਈਕਲ ਚੋਰੀ ਕਰ
ਅੱਗੋਂ ਮੈਂ ਆਇਆ, ਮੈਂ ਚਾਰ ਜੜੀਆਂ ਦੇ, ਮੈਂ ਇਹਨੂੰ ਕਿਹਾ, ਮੈਂ ਕਾਹਦੀ ਮੋਟਰਸਾਈਕਲ ਦੀ ਚਾਬੀ ਲੈਣੀ?
ਕਮਾਲੇ ਵਾਲੇ ਇੱਧਰ ਆਈ ਕੋਈ ਕਮਾਲੇ ਵਾਲੇ
ਕਹਿੰਦਾ ਮੇਰਾ ਹੈ ਮੋਟਰਸਾਈਕਲ, ਤੁਸੀਂ ਕੀ ਲੱਗਦੇ ਜੇ? ਅੱਗੋਂ ਫਿਰ ਵੱਡੇ ਭਾਈ ਸਾਹਿਬ ਵੀ ਆ ਗਏ, ਮੇਰੇ ਗਲ ਪੈ ਗਿਆ, ਮੇਰਾ ਕੁੜਤਾ ਪਾੜਤਾ ਇਹਨੇ। ਆ ਦੇਖੋ ਇੱਧਰ, ਵੱਡੇ ਭਾਈ ਸਾਹਿਬ ਆ ਗਏ, ਵੱਡੇ ਭਾਈ ਸਾਹਿਬ ਦੇ ਗਲ ਪੈ ਗਿਆ।
ਗੁਰਦੁਆਰੇ ਦਾ ਵਿਆਹ। ਹਾਂ, ਤੈਨੂੰ ਸਵੇਰੇ ਫੋਨ ਕਰਦਾ ਮੈਂ, ਤੂੰ ਫੋਨ ਨਹੀਂ ਚੱਕਦਾ ਪਿਆ।
ਇਹਨਾਂ ਦੇ ਕਮੀਜ਼ ਦੇ ਬਟਨ ਬਹੁਤ ਦੇਰ ਬਟਨ ਫੜੀ ਰੱਖੇ, ਛੱਡਿਆ ਨਹੀਂ। ਬਾਜ਼ਾਰ ਵਾਲੇ ਇਕੱਠੇ ਹੋ ਗਏ, ਉਹਨਾਂ ਨੇ ਚਾਰ ਲਗਾਈਆਂ, ਫਿਰ ਇਹਨੇ ਮਤਲਬ ਕਿ ਸਾਨੂੰ ਛੱਡ ਕੇ ਤੇ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਏ।
ਤੇਰੀ ਨਾ ਤੇਰੀ ਉਹ ਆਈ ਵੀ ਯਾਰ। ਹਾਂ
ਹਾਂਜੀ, ਨਸ਼ਾ ਕੀਤਾ ਹੈ ਜੀ ਬੇ।
ਫੌਜੀ, ਇਹਨੂੰ ਥਾਣੇ ਪਹੁੰਚਾਉਣਾ
ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ ਹੈ ਬੋਜੀ। ਅਜੇ ਥੋੜੇ ਦਿਨ ਪਹਿਲੇ ਥੋੜੇ ਦਿਨ ਪਹਿਲੇ ਇੱਥੇ ਇੱਕ ਹੀ ਬੰਦਾ ਆਇਆ ਸੀਗਾ, ਉਹਦੇ ਨਾਲ ਵੀ ਇਹੀ ਹਾਲ ਕੀਤਾ ਸੀ। ਉਹ ਵੀ ਇੱਥੇ ਅਹ, ਵਿਸ਼ਾਲ ਟੈ- ਵਿਸ਼ਾਲ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਚੋਰੀ ਦੀਆਂ, ਖੋਹ ਦੀਆਂ ਵਾਰਦਾਤਾਂ ਵਧੀਆਂ।
ਵਿਸ਼ਾਲ ਟੈਂਟ ਹਾਊਸ ਵਾਲਿਆਂ ਦੇ ਕੈਂਟਰ ਦੇ ਵਿੱਚੋਂ ਬੈਟਰੀ ਲਾਹਣ ਵਾਸਤੇ ਆਇਆ ਸੀ ਬੰਦਾ ਇੱਕ, ਉਹਦੇ ਨਾਲ ਵੀ ਇਸ ਹੀ ਅਸੀਂ ਵਾਰਦਾਤ ਕੀਤੀ ਉਹਨੇ।
ਇਹਨੂੰ ਉੱਤੇ ਜੀ ਬੰਨ ਕੇ ਕਹਿੰਦੇ ਹਵਾਲੇ ਕਰੋਗੇ ਪੁਲਿਸ ਦੇ?
ਹਾਂਜੀ, ਪੁਲਿਸ ਦੇ ਹਵਾਲੇ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ।
ਪੁਲਿਸ ਨੇ ਛੱਡ ਦੇਣਾ।
ਸਾਨੂੰ ਇਹੀ ਪਤਾ ਹੈ, ਇੱਥੋਂ ਲਿਆ ਕੇ ਅਗਲੇ ਚੌਂਕ 'ਚ ਛੱਡ ਦੇਣਗੇ। ਮਗਰ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਅਸੀਂ ਬੇਹੱਦ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਚੀਜ਼ ਤੇ ਨੱਥ ਪਾਈ ਜਾਵੇ।
ਬਾਊ ਜੀ।